ਇਹ ਸਾਡੇ ਲਈ ਇੱਕ ਝੌਂਪੜੀ ਹੋ ਸਕਦੀ ਹੈ, ਪਰ ਕਹਿੰਦੇ ਆ ਜੀ ਕਿਸੇ ਗਰੀਬ ਦੀ ਕੁੱਲੀ ਸੀ, ਉਹਦਾ ਘਰ ਸੀਗਾ, ਉਹਦਾ ਤਾਂ ਇਹੀ ਮਹਿਲ ਸੀ।
ਇੱਥੇ ਇਹਦੇ ਦੋ ਪਰਿਵਾਰ ਵਸ ਰਹੇ ਸੀ ਜੀ।
ਅੱਛਾ ਜੀ।
ਇੱਕ ਇਹਦੇ 'ਚ ਵਸ ਰਿਹਾ ਸੀ, ਇੱਕ ਇਹਦੇ 'ਚ ਵਸ ਰਿਹਾ ਸੀ, ਤੇ ਉਹਨਾਂ ਤੋਂ ਜਿਹੜਾ ਸਮਾਨ ਤਾਂ ਕੱਢਿਆ ਗਿਆ ਉਹ ਤਾਂ ਮੌਕੇ ਤੇ ਕੱਢ ਲਿਆ, ਬਾਕੀ ਹੜ ਗਿਆ ਪਾਣੀ ਦੇ ਵਿੱਚ ਹੀ।
ਹਾਂ, ਕਿੰਨੀ ਕੁ ਉਮਰ ਦੇ ਸੀ ਜੀ ਉਹ?
ਉਹ ਕਰੀਬ ਹੈ ਜੀ 45-50 ਸਾਲ ਦੇ ਆ, ਤੇ ਉਹਨਾਂ ਦਾ ਲੜਕਾ ਹੈ 17-18 ਸਾਲ ਦਾ।
ਉਹ ਕੀ ਕਰਦਾ ਜੀ ਬੱਚਾ?
ਉਹ ਮਤਲਬ ਡਿਊਟੀਆਂ ਲਾਉਂਦਾ ਵਾ ਅਖੰਡ ਪਾਠ ਤੇ ਜੀ।
ਉਹ ਮਤਲਬ ਕਿ ਗ੍ਰੰਥੀ ਸਿੰਘ ਆ ਜੀ ਉਹ?
ਹਾਂਜੀ, ਗ੍ਰੰਥੀ ਸਿੰਘ ਆ ਜੀ। 7 ਕਿੱਲੇ ਜ਼ਮੀਨ ਸੀ ਜਿਹੜੀ ਦਰਿਆ ਨੇ ਢਾਹ ਕੇ ਦਰਿਆ ਦੇ ਵਿੱਚ ਮਿਲ ਗਈ ਜਿਹੜੀ। ਹਾਂਜੀ, ਘਰ ਬੂਹਾ ਵੀ ਬਹੁਤ ਸੋਹਣਾ ਹੈ, ਮਹਾਰਾਜ ਦੀ ਕਿਰਪਾ ਸੀ, ਚੰਗੀ ਰੋਟੀ ਆਪਦਾ ਵਧੀਆ ਗੁਜ਼ਾਰਾ ਕਰਦੇ ਸੀ।
7 ਕਿੱਲਿਆਂ ਤੋਂ ਘਰ ਵੀ ਗਿਆ, ਫਿਰ ਆ ਕੁੱਲੀ ਤੱਕ ਪਹੁੰਚ ਗਏ ਜੀ।
ਤੱਕ ਤੱਕ ਹੁਣ ਬਸ ਆਇਓ 10 ਮਰਲੇ ਜਗ੍ਹਾ ਜਿਹੜੀ ਇਹਨਾਂ ਮੁੱਲ ਲਈ ਆ, ਇਹੋ ਹੀ ਇਹਨਾਂ ਮਾਤੜਾਂ ਕੋਲੇ ਵਿਚਾਰਿਆਂ ਕੋਲੇ। ਰਾਜਵੀਰ ਹੈਗਾ ਆ, ਭੇਜ ਇੱਥੇ, ਤੁਹਾਨੂੰ ਦਰਸ਼ਨ ਕਰਾ ਹੀ ਦਿੰਦੇ ਆ।
ਅੱਛਾ ਜੀ, ਉਹ ਵੀਰ ਉਹਨਾਂ ਦੀ ਜਿਹਨਾਂ ਦੀ?
ਹਾਂਜੀ, ਉਹ ਜਿਨ੍ਹਾਂ ਦੀ ਜਗ੍ਹਾ
ਜੇ ਉੱਥੇ ਹੀ ਕਰਨੀ ਹੈ ਤੇ ਘਰੇ।
ਹਾਂ, ਨਹੀਂ ਨਹੀਂ, ਕੋਈ ਨਹੀਂ ਜੀ, ਅੱਜ ਬੁਲਾਓ ਉਹਨਾਂ ਨੂੰ, ਵੀਰ ਨੂੰ।
ਇੱਥੇ ਹੀ ਸੱਦ ਲੈਂਦੇ ਆ। ਰਾਜਵੀਰ ਆ ਇੱਥੇ।
ਰਾਜਵੀਰ ਜਲਦੀ ਆ।
ਆਜੋ ਆਜੋ ਵੀਰੇ। ਤੇ ਬਾਈ ਜੀ ਆਪਣਾ ਸੀ?
ਹਾਂਜੀ, ਆਪਣਾ ਸੀ। 2023 ਦੇ ਵਿੱਚ ਆਪਣੇ ਪਿਛਲੇ ਦੀ ਹੜ੍ਹ ਆਏ ਸੀ, ਉਦੋਂ ਇੱਕ ਮਕਾਨ ਹੈ ਸੀ ਆਪਣੇ ਕੋਲੇ, ਉਹ ਇਸ ਵਾਰ ਜੋ ਕਿ ਪਾਣੀ ਜ਼ਿਆਦਾ ਹੋਣ ਕਰਕੇ ਨਹੀਂ ਰਿਹਾ।
ਇਹਨਾਂ ਦੀ 7 ਕਿੱਲੇ ਜ਼ਮੀਨ ਅੱਗੇ ਦਰਿਆ ਤੇ ਹੁੰਦੀ ਸੀ, ਮਾਲਕੀ ਜ਼ਮੀਨ।
ਠੀਕ ਹੈ ਜੀ, ਠੀਕ ਹੈ ਜੀ।
ਉਹ ਇਹਨਾਂ ਦੀ ਦਰਿਆ ਨੇ ਜਿਹੜੀ ਉਹ ਖਤਮ ਕਰਤੀ। ਉੱਥੇ ਪੱਕਾ ਘਰ ਵੀ ਸੀ ਇਹਨਾਂ ਦਾ, ਸਾਰਾ ਕੁਝ ਸੀ। ਉਸ ਮਾਰ ਦੇ ਮਾਰੇ ਮੰਨ ਲਓ ਵੀ ਅੱਜ ਤੱਕ ਨਹੀਂ ਇਹ ਉੱਠਿਆ ਗਿਆ। 88 ਤੋਂ ਮਾਰ ਪਈ, ਇਹਦਾ ਤਾਂ ਜਨਮ ਬੱਚੇ ਦਾ ਬਾਅਦ ਦਾ ਵਾ। ਹਾਂਜੀ, ਇਹਦਾ ਚਾਚਾ
ਤੇ ਹੁਣ ਉਦੋਂ ਦੇ ਕੁੱਲੀ ਇਹਦੇ 'ਚ ਰਹਿੰਦੇ ਸੀ ਜਾਂ ਇਹ 2023 ਦੇ ਵਿੱਚ ਕੀ ਸੀ?
ਨਹੀਂ, 2023 ਦੇ ਵਿੱਚ ਜਦੋਂ ਮਕਾਨ ਇੱਕ ਹੈ ਸੀ ਉਹ ਢਹਿ ਗਿਆ, ਉਦੋਂ ਬਾਅਦ ਚ ਕੁੱਲੀ ਪਾਈ ਸੀ, ਉਦੋਂ ਬਾਅਦ ਚ ਫਿਰ ਪੱਕਾ ਮਕਾਨ ਨਹੀਂ ਬਣਿਆ ਜੀ।
ਸਮਰੱਥਾ ਨਹੀਂ ਹੋਈ ਬਾਈ?
ਹਾਂਜੀ, ਸਮਰੱਥਾ ਨਹੀਂ ਹੋਈ।
ਨਹੀਂ ਸਮਰੱਥਾ
ਕੀ ਕੰਮ ਕਰਦੇ ਹੋ ਤੁਸੀਂ ਜੀ?
ਮੈਂ ਪਾਠੀ ਸਿੰਘ ਹਾਂ ਜੀ।
ਪਾਠੀ ਸਿੰਘ ਹੋ। ਮਾਤਾ ਪਿਤਾ ਠੀਕ ਹੈ?
ਤਾਂ ਹਾਂਜੀ, ਫਾਦਰ ਸਾਹਿਬ ਜਾਂ ਮਾਤਾ ਜੀ ਦੀ ਡੈਥ ਹੋ ਚੁੱਕੀ ਸੀ। ਹਾਂਜੀ, ਇਕੱਲੇ ਫਾਦਰ ਸਾਹਿਬ ਹੀ ਰਹਿ ਗਏ।
ਸੋ ਬਾਈ ਸ਼ੁਰੂ ਤੋਂ ਵੀਰ ਯਾਰ ਆਫਤਾਂ ਹੰਢਾ ਰਿਹਾ ਏ, ਸੋ ਜ਼ਰੂਰ ਮਦਦ ਹੋਣੀ ਚਾਹੀਦੀ ਹੈ। ਇਹ ਵੀਰੇ ਆਪਣੀ ਜਗ੍ਹਾ ਤੁਹਾਡੀ?
ਹਾਂਜੀ, ਆਪਣੀ।
ਠੀਕ ਹੈ। ਸੋ ਬਿਲਕੁਲ ਗੁਰੂ ਦਾ ਵਜ਼ੀਰ ਆ ਬਾਈ ਜੀ, ਇਹਨਾਂ ਦਾ ਜ਼ਰੂਰ ਹੋਣਾ ਚਾਹੀਦਾ। ਤੁਹਾਡਾ ਨੰਬਰ ਬੋਲੋ ਬਾਈ ਆਪਣਾ।
77102 65313।
77102 65313 ਨੰਬਰ ਆ, ਰਾਜਵੀਰ ਸਿੰਘ ਹੈ। ਤਾਂ ਜ਼ਰੂਰ ਕੋਈ ਗੱਲ ਨਹੀਂ ਬਾਈ, ਇਹ ਆਫਤ ਆਈ ਹੈ, ਕੋਈ ਨਹੀਂ, ਚੜ੍ਹਦੀ ਕਲਾ 'ਚ ਰਹੋ। ਤੇ ਜੇ ਅੱਜ ਇਹ ਇੱਕ ਤੁਹਾਡੇ ਲਈ ਤਾਂ ਤੁਹਾਡਾ ਘਰ ਹੀ ਸੀ ਬਾਈ, ਘਰ ਢੱਠਿਆ ਹੈ। ਹਾਂਜੀ, ਕੋਈ ਗੱਲ ਨਹੀਂ, ਇੱਥੇ ਹੀ ਪੱਕਾ ਘਰ ਪਊਗਾ ਹੁਣ। ਹਾਂਜੀ, ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰਨਗੇ।
ਸੋ ਪਿੰਡ ਦੇ ਅੱਗੇ ਵਧ ਰਹੇ ਹਾਂ, ਰਸਤੇ ਦੇ ਵਿੱਚ ਇੱਕ ਛੰਨ ਟਾਈਪ ਆਇਆ। ਇਹ ਸਾਡੇ ਲਈ ਇੱਕ ਝੌਂਪੜੀ ਹੋ ਸਕਦੀ ਹੈ, ਪਰ ਕਹਿੰਦੇ ਆ ਜੀ ਕਿਸੇ ਗਰੀਬ ਦੀ ਕੁੱਲੀ ਸੀ, ਉਹਦਾ ਘਰ ਸੀਗਾ, ਉਹਦਾ ਤਾਂ ਇਹੀ ਮਹਿਲ ਸੀ। ਤੇ ਇਸ ਤਰ੍ਹਾਂ ਹੀ ਸੀ ਜੀ।
ਜੀ ਸਰ, ਇੱਥੇ ਇਹਦੇ ਦੋ ਪਰਿਵਾਰ ਵਸ ਰਹੇ ਸੀ ਜੀ।
ਅੱਛਾ ਜੀ।
ਇੱਕ ਇਹਦੇ 'ਚ ਵਸ ਰਿਹਾ ਸੀ, ਇੱਕ ਇਹਦੇ 'ਚ ਵਸ ਰਿਹਾ ਸੀ। ਤੇ ਉਹਨਾਂ ਤੋਂ ਜਿਹੜਾ ਸਮਾਨ ਤਾਂ ਕੱਢਿਆ ਗਿਆ ਉਹ ਤਾਂ ਮੌਕੇ ਤੇ ਕੱਢ ਲਿਆ, ਬਾਕੀ ਹਟ ਗਿਆ ਪਾਣੀ ਦੇ ਵਿੱਚ ਹੀ।
ਹਾਂ, ਇੱਕਦਮ ਆ ਗਿਆ ਸੀ ਜੀ ਪਾਣੀ?
ਹਾਂਜੀ, ਇੱਕਦਮ ਹੀ ਵੱਧ ਗਿਆ ਨਾ ਪਾਣੀ। ਉਹ ਦੇਖੋ ਉਧਰਲੀ ਸਾਈਡ ਦੇਖੋ, ਤੂੜੀ ਵੀ ਉਹਨਾਂ ਦੀ, ਮਤਲਬ ਪਸ਼ੂਆਂ ਦਾ ਚਾਰਾ ਚੂਰਾ ਸੀ ਜਿਹੜਾ, ਉਹ ਰੁੜ ਗਿਆ ਸਾਰਾ।
ਇਹਦੇ ਵਿੱਚ ਹੀ ਰਹਿੰਦੇ ਸੀ ਜੀ ਉਹ?
ਹਾਂਜੀ, ਇਸ ਦੇ ਵਿੱਚ ਹੀ ਰਹਿ ਰਹੇ।
ਉਹ ਪਰਿਵਾਰ ਹੁਣ ਕਿੱਥੇ ਹੈ ਜੀ?
ਹੁਣ ਬਾਹਰ ਆ ਜੀ, ਉੱਧਰ ਗੁਰਦੁਆਰਾ ਸਾਹਿਬ ਤੇ ਰਹਿ ਰਹੇ ਆ।
ਤੇ ਕਿੰਨੇ ਕੁ ਦਾ ਨੁਕਸਾਨ ਹੋਇਆ ਜੀ ਇਹਨਾਂ ਦਾ, ਲਗਭਗ ਕਿੰਨੇ ਕੁ ਦਾ ਹੋਊਗਾ?
ਭਾਜੀ, ਇਸ ਤਰ੍ਹਾਂ ਕੀ ਐਸਟੀਮੇਟ ਲਾ ਸਕਦੇ ਆਪਾਂ ਹੁਣ? ਮੰਨ ਲਓ ਉਹਦਾ ਤਾਂ ਮਹਿਲ ਸੀਗਾ ਜਿਹੜਾ ਇੱਥੇ ਵਸ ਰਿਹਾ ਸੀ, ਹੁਣ ਆਪਾਂ ਕੀ ਐਸਟੀਮੇਟ ਲਾ ਸਕਦੇ ਹਾਂ ਉਹਦਾ ਵੀ ਕਿੰਨੇ ਦਾ?
ਮੈਂ ਉਹੀ ਕੋਠੀ ਵੀ ਦਿਖਾਈ ਸੀ, ਇੱਕ ਕਰੋੜਾਂ ਦੀ ਕੋਠੀ ਸੀ ਹੈ ਨਾ ਜੀ, ਉਹ ਡਿੱਗ ਗਈ ਹੈ ਨਾ ਜੀ।
ਜੀ ਸਰ,
ਪਰ ਮੈਂ ਕਹਿੰਦਾ ਵੀ ਇਹ ਚਾਹੇ ਹਜ਼ਾਰਾਂ ਦੀ, ਇਹਨਾਂ ਲਈ ਕੋਠੀ ਹੋ ਸੀ ਜੀ।
ਇਹ ਵੀ ਕਰੋੜਾਂ ਦੀ ਹੈ, ਉਹਨਾਂ ਦੇ ਭਾਜੀ ਤਾਂ ਕੋਠੀ ਕਰੋੜਾਂ ਦੀ ਹੈ ਨਾ ਜੀ, ਜਿਨ੍ਹਾਂ ਦਾ ਸਿਰ ਲਕਾਵਾ ਸੀਗਾ ਇਹ।
ਮੇਰਾ ਵੀਰ, ਹੁਣ ਤੁਸੀਂ ਉਸ ਕੋਠੀ ਨੂੰ ਦੇਖ ਕੇ ਦਰਦ ਮਹਿਸੂਸ ਕੀਤਾ, ਪਰ ਇਹ ਨਾ ਹੋਵੇ ਵੀ ਚੱਲ ਯਾਰ ਇਹ ਤਾਂ ਝੌਂਪੜੀ ਸੀ, ਉਹਨਾਂ ਨੇ ਕਰ ਲੈਣੀ, ਪਰ ਨਹੀਂ, ਇਹ ਉਸ ਗਰੀਬ ਦਾ ਘਰ ਸੀ, ਉਹਦੇ ਲਈ ਇਹੀ ਕੋਠੀ ਸੀ।
ਜੀ, ਉਹਦਾ ਮਹਿਲ।
ਪਰ ਅੱਜ ਇੱਥੇ ਪੂਰੀ ਤਰ੍ਹਾਂ ਇਹ ਇਸੇ ਪਿੰਡ ਦੇ ਸੀਗੇ ਜੀ ਉਹ ਵੀ ਰਹਿਣ ਵਾਲੇ?
ਹਾਂਜੀ, ਇਸੇ ਪਿੰਡ ਦੇ, ਇਸੇ ਪਿੰਡ ਦੇ।
ਠੀਕ ਹੈ ਜੀ।
ਹਾਂਜੀ।
ਜਾਂ ਕੋਈ ਬਾਹਰੋਂ ਆਏ ਸੀਗੇ?
ਨਹੀਂ ਜੀ ਨਹੀਂ, ਇਸੇ ਪਿੰਡ ਦੇ ਸੀ, ਇਸੇ ਪਿੰਡ ਦੇ ਵਸਨੀਕ ਸੀਗੇ।
ਅੱਛਾ, ਫੇਰ ਵੀ ਇੰਨੀ ਜ਼ਿਆਦਾ ਗਰੀਬੀ ਸੀ?
ਹਾਂਜੀ।
ਹਾਂਜੀ।
ਗਰੀਬੀ ਸਾਹਿਬ, ਇਹਨਾਂ ਦੀ ਪੈਲੀ ਸੀ ਸਰ ਪਹਿਲਾਂ ਦਰਿਆ ਦੇ ਲਾਗੇ, ਤੇ ਉਹ ਪੈਲੀ 'ਚ ਪੈ ਗਈ ਰੇਤਾ, ਤੇ ਉਹ ਪੈਲੀ ਹੋ ਗਈ ਬਰਬਾਦ।
ਅੱਛਾ ਜੀ। ਅੱਛਾ ਜੀ।
ਉੱਥੇ ਨਾ ਤਾਂ ਹੁਣ ਘਰ ਹੀ ਪਾ ਸਕਦੇ ਸੀ ਇਹ। ਉੱਥੋਂ ਆ ਕੇ ਉਹਨਾਂ ਨੇ ਮਤਲਬ ਕਿ ਇੰਨੀ ਕੁ ਜਗ੍ਹਾ ਖਰੀਦੀ ਆਪਣਾ ਘਰ ਪਾਉਣ ਵਾਸਤੇ, ਤੇ ਮਤਲਬ ਘਰ ਪਾਉਣ ਦੀ ਸਮਰੱਥਾ ਹੈ ਨਹੀਂ ਸੀ, ਇਸ ਕਰਕੇ ਉਹਨਾਂ ਨੇ ਕੁੱਲੀਆਂ ਪਾਈਆਂ ਸੀ।
ਅੱਛਾ ਜੀ।
ਹੁਣ ਉਹ ਵੀ ਰੁੜ ਗਈਆਂ, ਤੁਹਾਡੇ ਸਾਹਮਣੇ ਹੀ ਆ।
7 ਕਿੱਲੇ ਜ਼ਮੀਨ ਸੀ ਮਹਾਰਾਜ ਇਹਨਾਂ ਕੋਲੇ, 7 ਕਿੱਲੇ ਜ਼ਮੀਨ ਸੀ ਜਿਹੜੀ ਦਰਿਆ ਨੇ ਢਾਹ ਕੇ ਦਰਿਆ ਦੇ ਵਿੱਚ ਮਿਲ ਗਈ ਜਿਹੜੀ।
ਓਹੋ,
ਹਾਂਜੀ, ਘਰ ਬੂਹਾ ਵੀ ਬਹੁਤ ਸੋਹਣਾ ਹੈ, ਮਹਾਰਾਜ ਦੀ ਕਿਰਪਾ ਸੀ, ਚੰਗੀ ਰੋਟੀ ਆਪਦਾ ਵਧੀਆ ਗੁਜ਼ਾਰਾ ਕਰਦੇ ਸੀ, ਪਰ ਜਦੋਂ ਕੁਦਰਤ ਦੀ
7 ਕਿੱਲਿਆਂ ਤੋਂ ਘਰ ਵੀ ਗਿਆ, ਫਿਰ ਆ ਕੁੱਲੀ ਤੱਕ ਪਹੁੰਚ ਗਏ ਜੀ,
ਕੁੱਲੀ ਤੱਕ ਤੱਕ ਹੁਣ ਬਸ ਆਇਆ ਉਹ 10 ਮਰਲੇ ਜਗ੍ਹਾ ਜਿਹੜੀ ਇਹਨਾਂ ਮੁੱਲ ਲਈ ਆ, ਇਹੋ ਹੀ ਇਹਨਾਂ ਮਾਤੜਾਂ ਕੋਲੇ ਵਿਚਾਰਿਆਂ ਕੋਲੇ, ਤੇ ਆਪਦਾ ਹਾਂ, ਦਿਹਾੜੀ ਦਾ ਆਪਦਾ ਕਰਕੇ।
ਉਹਦਾ ਵੀ ਆਹ ਹਾਲ ਹੋ ਗਿਆ। ਤੇ ਇਹ ਪਿੰਡ ਇੱਕ ਵਾਰ ਫਿਰੋਜ਼ਪੁਰ ਦਾ ਪਿੰਡ ਹੈ ਜੀ, ਇਹ
ਹਾਂਜੀ ਹਾਂਜੀ, ਫਤਿਹਗੜ੍ਹ ਸਭਰਾ ਜੀ।
ਫਤਿਹਗੜ੍ਹ ਸਭਰਾ। ਮੇਰਾ ਵੀਰ, ਕਿਉਂਕਿ ਉਹ ਪਰਿਵਾਰ ਇੱਥੇ ਹੈ ਨਹੀਂ, ਉਹਨਾਂ ਦਾ ਨੰਬਰ ਅਸੀਂ ਤੁਹਾਨੂੰ ਕਿਸ ਤਰ੍ਹਾਂ ਦਈਏ? ਕੋਈ ਨੰਬਰ ਹੈਗਾ ਜੀ ਉਹ ਪਰਿਵਾਰ ਦਾ ਸੰਪਰਕ ਨੰਬਰ ਹੈਗਾ ਤੁਹਾਡੇ ਕੋਲ?
ਨੰਬਰ ਇਸ ਟਾਈਮ ਨਹੀਂ ਜੀ, ਮੋਬਾਈਲ ਘਰੇ ਆ।
ਠੀਕ ਹੈ ਜੀ, ਚਲੋ। ਸੋ ਬਿਲਕੁਲ ਉਸ ਪਰਿਵਾਰ ਦਾ ਨੰਬਰ ਨਹੀਂ ਹੈ, ਪਰ ਤੁਸੀਂ ਫਤਿਹਗੜ੍ਹ ਸਭਰਾ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਹੈ, ਜ਼ਰੂਰ ਆ ਕੇ ਇਹਨਾਂ ਵੀਰਾਂ ਦੀ ਬਾਈ ਮਦਦ ਕਰਿਓ ਯਾਰ, ਇਹਨਾਂ ਬਾਰੇ ਪਤਾ ਕਰ ਲਿਓ।
ਹਾਂਜੀ, ਬਹੁਤ ਮਾੜੇ ਹਾਲਾਤ ਆ।
ਹਾਂਜੀ, ਜਦੋਂ ਪਾਣੀ ਉਹ ਹੋ ਜਾਂਦਾ ਹੈ ਤਾਂ ਕੋਸ਼ਿਸ਼ ਕਰਿਓ ਬਈ ਜੇ ਇਹਨਾਂ ਦੀ ਆਪਣੀ ਉਹ ਜਗ੍ਹਾ, ਜੇ 4 ਇੱਟਾਂ ਦੇ ਨਾਲ ਤੁਸੀਂ 2 ਕਮਰੇ ਇਹਨਾਂ ਦੇ ਬਣਵਾ ਦਿਓ, ਉਹ ਵੀ ਬਹੁਤ ਵਧੀਆ। ਜੇ ਇਸੇ ਤਰ੍ਹਾਂ ਇਹਨੂੰ ਇਹਦੇ ਆਰਥਿਕ ਤੌਰ ਤੇ ਕਿਸੇ ਵੀ ਤਰ੍ਹਾਂ ਦੇ ਨਾਲ ਮਦਦ ਕਰ ਸਕਦੇ ਹੋ ਤਾਂ ਜ਼ਰੂਰ ਕਰਿਓ ਬਾਈ, ਕਰਨੀ ਬਣਦੀ ਆ। ਸੋ ਆਪਾਂ ਹੁਣ ਅੱਗੇ ਵਧਦੇ ਹਾਂ ਜੀ ਪਿੰਡ ਵੱਲ ਨੂੰ।
ਹਾਂਜੀ,
ਸੇ ਇਹ ਘਰ ਜੀ,
ਹਾਂਜੀ, ਇਹ ਵੀ ਘਰ ਆ ਜੀ।
ਇਹ ਕਿਹਨਾਂ ਦਾ ਜੀ?
ਇਹ ਆਪਣੇ ਤਾਏ ਦਾ ਹੀ ਹੈ ਜੀ, ਮੇਰੇ ਤਾਏ ਦਾ।
ਅੱਛਾ, ਠੀਕ ਹੈ ਜੀ।
ਹਾਂਜੀ।
ਤੇ ਜਿਹੜੇ ਇਸ ਉਹਦੇ ਵਿੱਚ ਰਹਿੰਦੇ ਸੀ, ਇਹ ਆਪਾਂ ਨੇ ਦੇਖਿਆ ਕੁੱਲੀ ਜੀ ਟਾਈਪ ਦੇ ਵਿੱਚ ਜੀ ਘਰ 'ਚ ਆਪਣੇ 'ਚ, ਤੇ ਉਹ ਕਿੰਨੀ ਕੁ ਉਮਰ ਦੇ ਸੀ ਜੀ ਉਹ?
ਜੀ ਜੀ। ਉਹ ਕਰੀਬ ਹੈ ਜੀ 45-50 ਸਾਲ ਦੇ ਆ ਤੇ ਉਹਨਾਂ ਦਾ ਲੜਕਾ ਹੈ 17-18 ਸਾਲ ਦਾ।
ਉਹ ਕੀ ਕਰਦਾ ਜੀ ਬੱਚਾ?
ਉਹ ਮਤਲਬ ਡਿਊਟੀਆਂ ਲਾਉਂਦਾ ਵਾ ਅਖੰਡ ਪਾਠ ਤੇ ਜੀ।
ਅਖੰਡ ਸਾਹਿਬ ਤੇ ਜੀ ਗੁਰੂ ਮਹਾਰਾਜ ਦੀ ਸੰਥਿਆ ਕੀਤੀ ਆ ਉਹਨਾਂ ਨੇ।
ਉਹ ਅੱਛਾ, ਗੁਰਸਿੱਖ ਪਰਿਵਾਰ 'ਚ ਜੀ।
ਹਾਂਜੀ, ਗੁਰਸਿੱਖ ਪਰਿਵਾਰ ਆ ਜੀ। ਹਾਂਜੀ, ਇੱਕ ਦਾ ਨਾਂ ਗੁਲਜ਼ਾਰ ਸਿੰਘ ਆ, ਵੱਡੇ ਦਾ ਨਾਂ ਬਲਵਿੰਦਰ ਸਿੰਘ ਆ।
ਵਾਹਿਗੁਰੂ। ਅੱਛਾ,
ਹਾਂਜੀ, ਬਿੱਲਾ ਬਿੱਲਾ ਉਹਨਾਂ ਨੂੰ ਆਂਦੇ ਆਪਣੇ ਇੱਥੇ ਤੇ ਬਹੁਤ।
ਉਹ ਮਤਲਬ ਕਿ ਗ੍ਰੰਥੀ ਸਿੰਘ ਆ ਜੀ ਉਹ।
ਹਾਂਜੀ, ਗ੍ਰੰਥੀ ਸਿੰਘ ਆ ਜੀ। ਹਾਂਜੀ
ਸੋ ਗ੍ਰੰਥੀ ਸਿੰਘ ਬਾਈ ਜੀ ਕੁੱਲੀ ਦੇ ਵਿੱਚ ਰਹਿ ਰਿਹਾ ਸੀ, ਉਹਦਾ ਘਰ ਢਹਿ ਗਿਆ ਹੋਇਆ। ਤਾਂ ਮੈਨੂੰ ਇਸ ਕਰਕੇ ਇਹ ਦੁਬਾਰਾ ਇਹ ਗੱਲ ਇਸ ਕਰਕੇ ਕਰਨੀ ਪੈਂਦੀ ਹੈ ਵੀ ਘੱਟੋ ਘੱਟ ਅਸੀਂ ਆਪਣੇ ਗੁਰੂ ਦੇ ਜਿਹੜੇ ਵਜ਼ੀਰ ਆ ਜੀ, ਉਹਨਾਂ ਦਾ ਤਾਂ ਫਿਰ ਜ਼ਰੂਰ ਹੋਣਾ ਚਾਹੀਦਾ ਜੀ,
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਇਹਨਾਂ ਦਾ ਤੇ ਹੋਣਾ ਚਾਹੀਦਾ, ਖਾਸ ਕਰਕੇ ਇਹਨਾਂ ਦਾ ਹੋਣਾ ਚਾਹੀਦਾ ਜੀ।
ਕਿਉਂਕਿ ਆਪਾਂ ਇੱਕ ਆਮ ਇਨਸਾਨ ਹੋ ਸਕਦੇ ਹਾਂ ਜੀ, ਗੁਰੂ ਦਾ ਵਜ਼ੀਰ ਇੱਕ ਖਾਸ ਰੂਪ ਆ ਪਰਮਾਤਮਾ ਦਾ।
ਹਾਂਜੀ ਹਾਂਜੀ। ਰਾਜਵੀਰ ਹੈਗਾ ਆ, ਭੇਜ ਇੱਥੇ, ਤੁਹਾਨੂੰ ਦਰਸ਼ਨ ਕਰਾ ਹੀ ਦਿੰਦੇ ਆ।
ਅੱਛਾ ਜੀ, ਉਹ ਵੀਰ ਉਹਨਾਂ ਦੀ ਜਿਹਨਾਂ ਦੀ,
ਇਹ ਜੇ ਉੱਥੇ ਹੀ ਕਰਨੀ ਹੈ ਤੇ ਘਰੇ
ਹਾਂਜੀ, ਉਹ ਜਿਨ੍ਹਾਂ ਦੀ ਜਗ੍ਹਾ
ਹਾਂ, ਨਹੀਂ ਨਹੀਂ ਕੋਈ ਨਹੀਂ ਜੀ, ਆਜੋ, ਬੁਲਾਓ ਉਹਨਾਂ ਨੂੰ ਵੀਰ ਨੂੰ।
ਤੇ ਇੱਥੇ ਹੀ ਸੱਦ ਲੈਂਦੇ ਆ। ਰਾਜਵੀਰ ਆ ਇੱਥੇ,
ਰਾਜਵੀਰ ਜਲਦੀ ਆ।
ਆਜੋ ਆਜੋ ਵੀਰੇ,
ਰੁਕ ਰੁਕ ਜਾ 5 ਮਿੰਟ। ਹਾਂ, ਗੁਰਦੁਆਰਾ ਸਾਹਿਬ ਨੂੰ ਗਏ ਆ ਕਵਰੇਜ ਕਰਨ।
ਰਾਜਵੀਰ ਬਿੱਲੇ ਦਾ ਮੁੰਡਾ।
ਆਜੋ ਬਾਈ ਆਜੋ। ਵਾਹਿਗੁਰੂ ਜੀ ਕੀ ਫਤਿਹ ਜੀ, ਫਤਿਹ। ਚੜ੍ਹਦੀ ਕਲਾ ਬਾਈ ਜੀ, ਆਜੋ ਆਜੋ। ਹੋਰ ਠੀਕ ਹੈ ਵੀਰੇ? ਠੀਕ ਠਾਕ ਹੋ? ਠੀਕ ਹੈ ਜੀ। ਤੇ ਬਾਈ ਜੀ ਆਪਣਾ ਸੀ
ਹਾਂਜੀ ਜੀ, ਆਪਣਾ ਸੀ।
ਅੱਛਾ।
ਠੀਕ ਹੈ, ਬੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ, 2023 ਦੇ ਵਿੱਚ ਆਪਣੇ ਪਿਛਲੇ ਦੀ ਹੜ੍ਹ ਆਏ ਸੀ, ਉਦੋਂ ਇੱਕ ਮਕਾਨ ਹੈ ਸੀ ਆਪਣੇ ਕੋਲੇ। ਉਹ ਇਸ ਵਾਰ ਜੋ ਕਿ ਪਾਣੀ ਜ਼ਿਆਦਾ ਹੋਣ ਕਰਕੇ ਨਹੀਂ ਰਿਹਾ ਕਿ ਮਾਲ ਡੰਗਰ ਆਪਣਾ ਇੱਧਰ ਆ, ਪਾਣੀ ਜ਼ਿਆਦਾ ਹੋਣ ਕਰਕੇ ਕੀ ਢਹਿ ਗਏ। ਹਾਂਜੀ।
ਅੱਛਾ ਜੀ।
ਜੀ, ਹੁਣ ਹਾਂਜੀ, ਉਹ ਆਪਣੇ ਕੋਲ ਹੈ ਨਹੀਂ ਸੀ ਇੰਨੀ, ਮਤਲਬ ਕਿ।
ਹੁਣ ਕੁੱਲੀਆਂ ਹੀ ਪਾਈਆਂ ਉਹਨਾਂ ਸਮਰੱਥਾ ਹੀ ਨਹੀਂ ਇਹਨਾਂ ਵਿਚਾਰਿਆਂ ਕੋਲ।
ਪਹਿਲਾਂ ਆਪਣਾ ਘਰ ਸੀਗਾ ਜੀ?
ਹਾਂਜੀ, ਪੱਕਾ ਘਰ, ਹਾਂਜੀ।
ਕਿੱਥੇ ਸੀ? ਪੱਕਾ ਘਰ ਸੀ ਜੀ ਉਹ? ਉਹ ਢਹਿ ਗਿਆ ਜੀ?
ਮਤਲਬ ਕਿ ਉਹ
ਪੱਕਾ ਘਰ ਦਾ ਮਹਾਰਾਜ ਤੁਹਾਨੂੰ ਅਸੀਂ ਦੱਸਦੇ ਹਾਂ, ਇਹ ਬੱਚਾ ਜੇ, ਇਹਨੂੰ ਅਜੇ ਪੂਰੀ ਬਾਅਦ ਚ ਸੁਰਤ ਆਈ ਆ।
ਹਾਂਜੀ,
ਇਹਨਾਂ ਦੀ 7 ਕਿੱਲੇ ਜ਼ਮੀਨ ਅੱਗੇ ਦਰਿਆ ਤੇ ਹੁੰਦੀ ਸੀ, ਮਾਲਕੀ ਜ਼ਮੀਨ।
ਠੀਕ ਹੈ ਜੀ, ਠੀਕ ਹੈ ਜੀ।
ਉਹ ਇਹਨਾਂ ਦੀ ਦਰਿਆ ਨੇ ਜਿਹੜੀ ਉਹ ਖਤਮ ਕਰਤੀ। ਉੱਥੇ ਪੱਕਾ ਘਰ ਵੀ ਸੀ ਇਹਨਾਂ ਦਾ, ਸਾਰਾ ਕੁਝ ਸੀ। ਉਸ ਮਾਰ ਦੇ ਮਾਰੇ ਮੰਨ ਲਓ ਵੀ ਅੱਜ ਤੱਕ ਨਹੀਂ ਇਹ ਉੱਠਿਆ ਗਿਆ। 88 ਤੋਂ ਮਾਰ ਪਈ, ਇਹਦਾ ਤਾਂ ਜਨਮ ਬੱਚੇ ਦਾ ਬਾਅਦ ਦਾ ਵਾ। ਹਾਂਜੀ, ਇਹਦਾ ਚਾਚਾ
ਤੇ ਹੁਣ ਉਦੋਂ ਦੇ ਕੁੱਲੀ ਇਹਦੇ 'ਚ ਰਹਿੰਦੇ ਸੀ ਜਾਂ ਇਹ 2023 ਦੇ ਵਿੱਚ ਕੀ ਸੀ?
ਨਹੀਂ, 2023 ਦੇ ਵਿੱਚ ਜਦੋਂ ਮਕਾਨ ਇੱਕ ਹੈ ਸੀ, ਉਹ ਢਹਿ ਗਿਆ। ਉਦੋਂ ਬਾਅਦ ਚ ਕੁੱਲੀ ਪਾਈ ਸੀ, ਉਦੋਂ ਬਾਅਦ ਚ ਫਿਰ ਪੱਕਾ ਮਕਾਨ ਨਹੀਂ ਬਣਿਆ ਜੀ।
ਸਮਰੱਥਾ ਨਹੀਂ ਹੋਈ ਬਾਈ?
ਨਹੀਂ, ਹਾਂਜੀ, ਸਮਰੱਥਾ ਨਹੀਂ ਹੋਈ।
ਨਹੀਂ ਸਮਰੱਥਾ ਇਹ
ਕੀ ਕੰਮ ਕਰਦੇ ਹੋ ਤੁਸੀਂ ਜੀ?
ਮੈਂ ਪਾਠੀ ਸਿੰਘ ਹਾਂ ਜੀ।
ਡਿਊਟੀ ਲਾਉਂਦਾ ਸੀ ਗ੍ਰੰਥੀ ਸਿੰਘ।
ਪਾਠੀ ਸਿੰਘ ਹੋ। ਸੋ ਬਿਲਕੁਲ ਗੁਰੂ ਦਾ ਵਜ਼ੀਰ ਆ ਬਾਈ ਜੀ, ਇਹਨਾਂ ਦਾ ਜ਼ਰੂਰ ਹੋਣਾ ਚਾਹੀਦਾ। ਤੁਹਾਡਾ ਨੰਬਰ ਬੋਲੋ ਬਾਈ ਆਪਣਾ,
7710265313, 77102 65313।
ਪੰਜਾਬੀ 'ਚ ਬੋਲ ਦਿਓ ਜੀ। 77102 65313 ਨੰਬਰ ਆ। ਰਾਜਵੀਰ ਸਿੰਘ ਹੈ, ਗੁਰੂ ਘਰ ਦਾ ਵਜ਼ੀਰ ਹੈ ਬਾਈ, ਪਾਠੀ ਸਿੰਘ ਹੈ। ਪਰ ਅੱਜ ਆਪਣਾ ਘਰ ਵੀ ਜਿਹੜਾ ਕੀ ਕੀ ਹਟ ਗਿਆ ਬਾਈ?
ਮਤਲਬ ਕਿ ਸਾਰਾ ਕੁਛ ਹੀ ਤਬਾਹ ਹੋ ਗਿਆ ਜੀ, ਜੋ ਵੀ ਆਪਣੇ ਕੋਲ ਜਿੰਨੀ ਸਮਰੱਥਾ ਸੀ, ਮੰਜਾ ਬਿਸਤਰਾ ਜੋ ਵੀ ਲਾ ਲਓ ਕੋਈ ਕਰਦੀਆਂ।
ਮਾਤਾ ਪਿਤਾ ਠੀਕ ਹੈ?
ਤਾਂ ਹਾਂਜੀ, ਫਾਦਰ ਸਾਹਿਬ ਜਾਂ ਮਾਤਾ ਜੀ ਦੀ ਡੈਥ ਹੋ ਚੁੱਕੀ ਸੀ। ਹਾਂਜੀ, ਇਕੱਲੇ ਫਾਦਰ ਸਾਹਿਬ ਹੀ ਰਹਿ ਗਏ।
ਦਾਦੀ ਪਾਲਦੇ ਨੂੰ ਦਾਦੀ।
ਦਾਦੀ,
ਦਾਦੀ
ਦਾਦੀ ਨੇ ਪਾਲਿਆ, ਦਾਦੀ ਵੀ ਗੁਜ਼ਰ ਗਈ ਵਿਚਾਰੀ, ਦੋਵੇਂ ਪਿਓ ਪੁੱਤ ਹੀ ਇੱਕ
ਹਾਂਜੀ, ਮਾਤਾ ਜੀ ਦੀ ਪਹਿਲਾਂ ਡੈਥ ਹੋ ਗਈ ਸੀ।
ਮਾਤਾ ਜੀ ਕਦੋਂ ਡੈਥ ਹੋ ਗਈ?
ਅੱਜ ਤੋਂ 4 ਕੁ ਮਹੀਨੇ ਪਹਿਲਾਂ ਹੋਈ ਆ।
ਮਾਤਾ ਜੀ ਦੀ, ਦਾਦੀ ਦੀ ਪਹਿਲਾਂ ਡੈਥ ਹੋ ਗਈ, ਥੋੜ੍ਹੇ 4 ਕੁ ਮਹੀਨੇ ਹੋ ਗਏ।
ਦਾਦੀ ਜੀ ਦੀ 4 ਮਹੀਨੇ। ਤੇ ਤੁਹਾਡੇ ਮੰਮੀ ਦੀ ਕਦੋਂ ਹੋਈ?
ਮੰਮੀ ਹੁੰਦੇ ਛੋਟੇ ਹੁੰਦਿਆਂ ਦੀ ਹੋਈ ਸੀ, ਦਾਦੀ ਜੀ ਨੇ ਪਾਲਿਆ ਸੀ।
ਦਾਦੀ ਨੇ ਪਾਲਿਆ ਤੁਹਾਨੂੰ।
ਬਚਪਨ 'ਚ ਹੀ ਛੱਡ ਕੇ ਚਲੇ ਗਏ ਸੀ ਉਹਨਾਂ ਨੂੰ।
ਸੋ ਬਾਈ ਸ਼ੁਰੂ ਤੋਂ ਵੀਰ ਯਾਰ ਆਫਤਾਂ ਹੰਢਾ ਰਿਹਾ ਏ, ਸੋ ਜ਼ਰੂਰ ਮਦਦ ਹੋਣੀ ਚਾਹੀਦੀ ਹੈ। ਇਹ ਵੀਰੇ ਆਪਣੀ ਜਗ੍ਹਾ ਤੁਹਾਡੀ?
ਹਾਂਜੀ, ਆਪਣੀ।
ਠੀਕ ਹੈ, ਤਾਂ ਜ਼ਰੂਰ ਕੋਈ ਗੱਲ ਨਹੀਂ ਬਾਈ, ਇਹ ਆਫਤ ਆਈ ਹੈ, ਕੋਈ ਨਹੀਂ, ਚੜ੍ਹਦੀ ਕਲਾ 'ਚ ਰਹੋ। ਤੇ ਜੇ ਅੱਜ ਇਹ ਇੱਕ ਤੁਹਾਡੇ ਲਈ ਤਾਂ ਤੁਹਾਡਾ ਘਰ ਹੀ ਸੀ ਬਾਈ, ਘਰ ਢੱਠਿਆ ਏ।
ਬਿਲਕੁਲ ਜੀ ਬਿਲਕੁਲ, ਇਹਨਾਂ ਵਾਸਤੇ ਤਾਂ ਮੈਂ ਨਹੀਂ ਸੀ।
ਹਾਂਜੀ, ਕੋਈ ਗੱਲ ਨਹੀਂ, ਇੱਥੇ ਹੀ ਪੱਕਾ ਘਰ ਪਊਗਾ ਹੁਣ।
ਹਾਂਜੀ।
ਹਾਂਜੀ, ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰਨਗੇ ਤੇ ਸ਼ਾਇਦ ਸਾਨੂੰ ਤਾਂ ਹੀ ਘੱਲਿਆ ਜੀ ਵਾਹਿਗੁਰੂ ਨੇ। ਹਾਂਜੀ ਹਾਂਜੀ, ਕੋਈ ਨਹੀਂ ਵੀਰੇ, ਚੜ੍ਹਦੀ ਕਲਾ 'ਚ ਰਹਿਣਾ।
ਮਾਲਕ ਕਰਨ ਵਾਲਾ ਜੀ।
ਹਾਂਜੀ,
ਛੋਟੀ ਜਿਹੀ ਬੇਨਤੀ ਆਪਣੀ, ਆਪਣੇ ਅਸੀਂ ਚਾਰ ਦੀਵਾਰੀ ਸੀ, ਉਹ ਪਾਣੀ ਦੇ ਨਾਲ ਡਿੱਗ ਡੁੱਗ ਪਈ ਆ।
ਅੱਛਾ,
ਉਹ ਅਜੇ ਮਾਲਕ ਕਿਰਪਾ ਕਰਦੇ ਰਹੇ।
ਕੋਈ ਨਹੀਂ ਜੀ, ਜਦੋਂ ਇੱਥੇ ਆਉਣਗੇ ਜੀ ਤਾਂ ਉਹ ਜ਼ਰੂਰ ਬਾਈ ਜੀ ਉਹਨਾਂ ਨੂੰ ਤੁਸੀਂ ਦੱਸ ਦਿਓ, ਹੈ ਨਾ ਜੀ। ਠੀਕ ਹੈ ਜੀ, ਧੰਨਵਾਦ ਜੀ, ਬਹੁਤ ਸ਼ੁਕਰੀਆ ਜੀ। ਸੋ ਬਿਲਕੁਲ।
ਅੱਜ ਦਾ ਅਲਰਟ ਦੱਸਿਆ ਹੋਇਆ ਸੀਗਾ, ਪਰ ਪਰਮਾਤਮਾ ਦੀ ਮਿਹਰ ਰਹੀ ਹੈ ਵੀ ਬਹੁਤ ਜ਼ਿਆਦਾ ਮੀਂਹ ਨਹੀਂ ਪਿਆ ਜੀ, ਬਹੁਤ ਜ਼ਿਆਦਾ ਵੀ ਸਾਰਾ ਦਿਨ। ਹਾਂਜੀ,
ਹਾਂਜੀ, ਵਰਖਾ ਦੀ ਅੱਜ ਤਕਰੀਬਨ ਪੈਂਦੀ ਤਾਂ ਰਹੀ ਆ, ਪਰ ਰੁਕ ਰੁਕ ਕੇ ਪੈਂਦੀ
ਬਹੁਤ ਰੁਕ ਰੁਕ ਕੇ ਪੈਂਦੀ ਰਹੀ, ਬਹੁਤ ਜ਼ਿਆਦਾ ਨਹੀਂ ਪੈਂਦੀ ਰਹੀ ਨਾਲੇ।
ਹਾਂਜੀ, ਨਹੀਂ ਅੱਜ ਬਹੁਤ ਬਚਾ ਰਿਹਾ।
ਠੀਕ ਹੈ, ਚਲੋ ਗੁਰੂ ਸਾਹਿਬ ਦਾ ਸ਼ੁਕਰ ਹੈ। ਤੇ ਅੱਗੇ ਵਧਦੇ ਹਾਂ ਜੀ, ਪਿੰਡ ਦੇ ਵਿੱਚ ਚੱਲਦੇ ਹਾਂ ਜੀ।